ਸਤਿ ਸ਼੍ਰੀ ਅਕਾਲ ਜੀ, Punjabi Link Media ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਹਿਕਦੀਪਕਾ ਤੇ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਅਮਰੀਕਾ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸੁਰੱਖਿਆ ਭੰਗ ਹੋਣ ਦੇ ਕਰਕੇ ਇੱਕ ਛੋਟਾ ਜਿਹਾ ਲਾਕਡਾਊਨ ਲਗਾਇਆ ਗਿਆ ਹੈ। ਦੱਸ ਦਈਏ, ਅਮਰੀਕਾ ਤੋਂ ਆ ਰਹੀ ਵੱਡੀ ਖਬਰ ਦੇ ਅਨੁਸਾਰ ਅੱਜ ਵਾਈਟ ਹਾਊਸ ਵਿੱਚ ਇੱਕ ਛੋਟਾ ਜਿਹਾ ਪਰ ਚਿੰਤਾਜਨਕ ਸੁਰੱਖਿਆ ਭੰਗ ਹੋਇਆ। ਇਸ ਘਟਨਾ ਦੌਰਾਨ ਇੱਕ ਅਣਜਾਣ ਵਿਅਕਤੀ ਨੇ ਵਾਈਟ ਹਾਊਸ ਦੀ ਬਾਊਂਡਰੀ ਤੋਂ ਅੰਦਰ ਮੋਬਾਈਲ ਫੋਨ ਸੁੱਟ ਦਿੱਤਾ। ਜਿਵੇਂ ਹੀ ਘਟਨਾ ਹੋਈ, ਉੱਥੇ ਮੌਜੂਦ ਸੁਰੱਖਿਆ ਕਰਮਚਾਰੀ ਤੁਰੰਤ ਐਕਸ਼ਨ ਵਿੱਚ ਆ ਗਏ ਤੇ ਸਾਰਾ ਇਲਾਕਾ ਤੁਰੰਤ ਲੌਕ ਕਰ ਦਿੱਤਾ ਗਿਆ। ਬੰਬ ਨਿਰੋਧਕ ਟੀਮ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ। ਮੋਬਾਈਲ ਫੋਨ ਨੂੰ ਸੰਭਾਲ ਕੇ ਵੱਖਰੇ ਕਰ ਦਿੱਤਾ ਗਿਆ ਤੇ ਹੋਰ ਖੇਤਰਾਂ ਦੀ ਵੀ ਪੂਰੀ ਤਲਾਸ਼ੀ ਲੈ ਲਈ ਗਈ। ਇਹ ਲਾਕਡਾਊਨ ਕੁਝ ਸਮੇਂ ਲਈ ਸੀ ਅਤੇ ਖੁਫੀਆ ਜਾਂਚ ਤੋਂ ਬਾਅਦ ਪੁਸ਼ਟੀ ਹੋਈ ਕਿ ਮੋਬਾਈਲ ਵਿੱਚ ਕੋਈ ਵੀ ਖਤਰਨਾਕ ਚੀਜ਼ ਨਹੀਂ ਸੀ। ਮੌਕੇ ਤੇ ਕਿਸੇ ਨੂੰ ਵੀ ਚੋਟ ਨਹੀਂ ਲੱਗੀ ਅਤੇ ਕੋਈ ਹੋਰ ਨੁਕਸਾਨ ਨਹੀਂ ਹੋਇਆ। ਵਾਈਟ ਹਾਊਸ ਦੀ ਪ੍ਰੈਸ ਟੀਮ ਵੱਲੋਂ ਜਾਰੀ ਬਿਆਨ 'ਚ ਕਿਹਾ ਗਿਆ ਕਿ ਇਹ ਘਟਨਾ ਗੰਭੀਰ ਤੌਰ ਤੇ ਲੈਣਯੋਗ ਹੈ, ਕਿਉਂਕਿ ਇੱਥੇ ਅਮਰੀਕਾ ਦੇ ਰਾਸ਼ਟਰਪਤੀ ਦਾ ਮੁੱਖ ਦਫ਼ਤਰ ਹੈ। ਪੁਲਿਸ ਹੁਣ ਇਹ ਪਤਾ ਲਗਾ ਰਹੀ ਹੈ ਕਿ ਫੋਨ ਸੁੱਟਣ ਵਾਲਾ ਵਿਅਕਤੀ ਕੌਣ ਸੀ ਤੇ ਉਸ ਦਾ ਇਰਾਦਾ ਕੀ ਸੀ। ਤੇ ਇਹ ਸੀ ਇਸ ਵੇਲੇ ਦੀ ਵੱਡੀ ਖਬਰ। ਇਸ ਤਰ੍ਹਾਂ ਦੀ ਹੋਰ ਅਪਡੇਟ ਜਾਣਨ ਲਈ ਜੁੜੇ ਰਹੋ Punjabi Link Media ਦੇ ਨਾਲ। ਧੰਨਵਾਦ।